ਪਰ ਨੂੰ ਤੁਮਰਾਦ ਆਉਂਦਾ ਹੈ ਅਨਪੜ ਬ੍ਰਾਹਮਣ ਅਨਪੜ ਤੇ ਅਨਪੜ ਨੂੰ ਬੁਲਾਣ ਦਾ ਢੰਗ ਹੈ ਅਗਰ ਬ੍ਰਾਹਮਣ ਹੋ ਕੇ ਅਨਪੜ ਹੈ ਸੰਸਕ੍ਰਿਤ ਨਹੀਂ ਪੜੀ ਸ਼ਾਸਤਰ ਨਹੀਂ ਪੜੇ ਉਪਨਿਸ਼ਦਾਂ ਨਹੀਂ ਪੜੀਆਂ ਵੇਦ ਨਹੀਂ ਪੜੇ ਉਹਨੂੰ ਬੁਲਾਣ ਦਾ ਢੰਗ ਹੈ ਓਮੀ ਇਹ ਸਿਰਫ ਹਰੀ ਓ ਹਰੀ ਓ ਮਜਬ ਸਕਦਾ ਹੈ ਬਾਕੀ ਕੁਝ ਵੀ ਨਹੀਂ ਤੋ ਹਣ ਸਤਿਗੁਰ ਕਹਿੰਦੇ ਨੇ ਪੜਿਆ ਹੋਵੇ ਗੁਨਾਹਗਾਰ ਸਾਰੇ ਵੇਦ ਵੀ ਪੜਾ ਲਿਖੇ 108 ਉਪਨਿਸ਼ਦਾਂ ਵੀ ਪੜ ਲਈਆਂ ਨੇ 27 ਸਿਮਰਤੀਆਂ ਵੀ ਪੜ ਲਈਆਂ ਨੇ 18 ਪੁਰਾਣ ਵੀ ਪੜ ਲੈਨੇ 6 ਸ਼ਾਸਤਰ ਵੀ ਪੜ ਲੈਨੇ ਪਰ ਗੁਨਾਹ ਕਰਦਾ ਹੈ ਪਾਪ ਕਰਦਾ ਹੈ ਬੁਰਾ ਸੋਚਦਾ ਅੰਦਰੋਂ ਬੁਰੇ ਵਿਚਾਰ ਗਏ ਨੇ ਐਸੇ ਪੜੇ ਲਿਖੇ ਨਾਲੋਂ ਉਹ ਅਨਪੜ ਓਮੇ ਚੰਗਾ ਹੈ ਉਹਨੂੰ ਮਾਰ ਨਹੀਂ ਪਾਏਗੀ ओम ओम जप के जिने अपने विचार निर्मल रहे। ओम ओम कर ले ओम ओम जप के जिने अपना हृदय शुद्ध कर ले ओम ओम जप के जिसने अपनी भावना शुद्ध कर ली है सतगुरु कहंदे ने इणो मार नहीं पएगी ते बक्षया जाएगा ते मुक्त हो गया पड़े होवे गुनागार ताउं में साधना वारिए वाणी तेनु कंठ नहीं वाहे गुरु ते कंठ है ना ए ना ते हो सकदा ते जे नहीं नहीं ते फिर कहना पहेगा गूंगा पहे फिर रसना बोलदी नहीं ते ਇਹ ਮੈਨੂੰ ਕਿਹਾ ਕਿ ਸਰ ਇਹ ਇੱਕ ਢੰਗ ਹੈ ਇੱਕ ਅੱਖਰ ਦਾ ਕੀਰਤਨ ਹੁਣ ਤੁਸੀਂ ਆ ਕੋਈ ਅੱਖਰ ਉਚਾਰਨ ਕਿਵੇਂ ਕਰਨਾ ਹੈ ਕੀ ਉਚਾਰਨ ਕਰਨਾ ਕੁਝ ਵੀ ਨਹੀਂ ਸਤਿਗੁਰ ਨੇ ਮੈਂ ਫਿਰ ਅਰਜ ਕਰਦੇ ਹਾਂ ਰੋਟੀ ਖਾਣ ਦਾ ਕੋਈ ਢੰਗ ਨਹੀਂ ਫਿਰ ਵੀ ਢੰਗ ਹੈ ਅਗਰ ਕੋਈ ਢੰਗ ਪੁੱਛਦਾ ਹੈ ਤਾਂ ਭੁੱਖਾ ਨਹੀਂ ਹੈ ਫਿਰ ਵੀ ਇੱਕ ਢੰਗ ਹੈ ਭੋਜਨ ਦੀ ਬੁਰਕੀ ਮੂੰਹ ਚ ਪਾਣੀ ਤੇ ਸਮਰੰਗ ਦਾ ਕੋਈ ਟੰਗ ਨਹੀਂ ਹੈ ਜਪ ਦਾ ਕੋਈ ਟੰਗ ਨਹੀਂ ਹੈ ਫਿਰ ਵੀ ਇੱਕ ਡੰਗ ਹੈ ਇਹ ਅੱਖਰ ਇਹ ਇੱਕ ਸ਼ਬਦ ਕੁਤਨੀ ਦੇਰ ਵਿੱਚ ਪੂਰਾ ਉਚਾਰਨ ਹੋ ਜਾਏ ਜਿੰਨੀ ਦੇਰ ਲੱਗਦੀ ਹੈ ਇੱਕ ਦਮ ਨੂੰ ਇੱਕ ਦਮ ਨੂੰ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ ਦੂਸਰਾ ਭਾਈ ਸਾਹਿਬ ਭਾਈ ਨੰਦ ਲਾਲ ਤੇ ਧੰਨ ਗੁਰ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੀ ਬੋਲ ਲਬਾ ਲਬ ਕੁੰ ਦਮ ਬਦਮ ਨੋ ਸ਼ਕੁਨ ਗਮੇ ਹਰ ਦੋ ਆਲਮ ਫਰਾ ਨੋ ਸ਼ਕੁਨ ਭਾਵੇਂ ਜ਼ਫਰ ਨਾਮੇ ਦੇ ਬੋਲ ਨੇ ਐ ਔਰੰਗਜ਼ੇਬ ਤੇਰੇ ਦਮਾਂ ਦੇ ਪਿਆਲੇ ਖਾਲੀ ਨੇ ਕੁਝ ਵੀ ਨਹੀਂ ਹੈ ਇਹਨਾਂ ਪਿਆਲਿਆਂ ਨੂੰ ਭਰ ਲੈ ਖੁਦਾ ਦੇ ਨਾਮ ਨਾਲ ਅੱਲਾਹੁ ਅੱਲਾਹੁ ਜਪਿਆ ਕਰ ਨਿਰਵੈਰ ਹਿਰਦਾ ਸਾਰਿਆਂ ਨੂੰ ਇੱਕੋ ਹੀ ਸਲਾਹ ਦਿੰਦਾ ਹੈ ਲਵਾ ਨਬੇ ਕੁੰਦਮ ਬਦ ਮਨਵਸਕੁੰ ਗਮੇ ਹਰਦੁ ਆਲਮ ਫਰਾਮਵਸਕੁੰ ਦੋਜ ਹਾਲਾਂ ਦੇ ਰਮ ਜੇ ਤੋਂ ਦੂਰ ਕਰਨੇ ਨੇ ਮਿਟਾਣੇ ਨੇ ਦਮਾਂ ਦੇ ਪਿਆਲਿਆਂ ਵਿੱਚ ਖੁਦਾ ਦਾ ਨਾਮ ਭਰ ਲੈ ਤੇਰੇ ਪਿਆਲੇ ਖਾਲੀ ਨੇ ਖੜਕਦੇ ਪਏ ਜਿਨ੍ਹਾਂ ਦੇ ਦਮਾਂ ਵਿੱਚ ਕੁਝ ਨਹੀਂ ਆਉਂਦਾ ਉਹ ਹੀ ਰੋਲਾ ਰੱਪਾ ਬਹੁਤ ਖਾਂਦੇ ਨੇ ਇਹ ਵੀ ਮਹਿਰਬਾਨ ਧਾਰਮਿਕ ਝਗੜੇ ਵੀ ਹੋਈ ਕਰਦੇ ਨੇ ਜਿਨ੍ਹਾਂ ਦੇ ਦਮਾਂ 'ਚ ਕੱਖ ਵੀ ਕੋਈ ਨਹੀਂ ਕੁਝ ਵੀ ਨਹੀਂ ਚਾਹੇ ਇਸਲਾਮੀ ਜਗਤ ਦੇ ਝਗੜੇ ਹੋਣ ਇਹ ਮਸਬ ਦੇ ਨਾਂ ਤੇ ਚਾਹੇ ਸਿੱਖ ਜਗਤ ਦੇ ਚਾਹਵਨ ਚਾਹੇ ਹਿੰਦੂ ਧਗ ਜਗਤ ਦੇ ਚਾਹਵਨ ਧਰਮ ਦੇ ਨਾਂ ਤੇ ਹੋਈ ਝਗੜਦੇ ਨੇ ਜਿਨ੍ਹਾਂ ਦੇ ਦਮਾਂ 'ਚ ਕੱਖ ਵੀ ਨਹੀਂ ਇਹ ਵੀ ਮੈਰਸ ਕਰਦੇ ਖਾਲੀ ਪਿਆਲੇ ਨੇ ਖੜਕਦੇ ਖੜਕਦੇ ਅਗਰੇ ਭਰੇ ਹੋ ਪਤਾ ਭਗਤ ਕਬੀਰ ਵੀ ਕਹਿੰਦੇ ਨੇ ਕਹੋ ਕਬੀਰ ਛੂਚਾ ਘਟ ਬੋਲੇ ਭਰਿਆ ਹੋਏ ਸੋ ਕਭੂ ਨ ਡੋਲੇ ਥੋੜੇ ਜਿਹਾ ਦੋ ਘੁੱਟ ਕਿਧਰੇ ਹੈਗੇ ਨੇ ਕੜੇ ਵਿੱਚ ਪਾਣੀ ਦੇ ਤੇ ਉਹ ਛਣਕਦਾ ਜ਼ਿਆਦਾ ਚੱਲਦੇ ਆ ਆਵਾਜ਼ ਆਉਂਦੀ ਹੈ ਪਰ ਭਰਿਆ ਹੋਵੇ ਆਵਾਜ਼ ਕੋਈ ਨਹੀਂ ਖਾਮੋ ਉਹ ਤੇ ਚੁੱਪ ਹੋ ਜਾਂਦੇ ਖਾਮੋਸ਼ ਹੋ ਜਾਂਦੇ ਲੋ ਡੋਲਦੇ ਨਹੀਂ ਖੜਕਦੇ ਨਹੀਂ ਟਕਰਾਂਦੇ ਨਹੀਂ ਜੇ ਕੋਈ ਕਦੇ ਟਕਰਾਅ ਵਾਲੀ ਗੱਲ ਹੋਵੇ ਹੱਥ ਜੋੜ ਦੇਣਗੇ ਇਹ ਵੀ ਮੈਰਿਜ ਕਰਦੇ ਆਂ ਔਰ ਸਮ ਗ੍ਰੇਸ਼ਟ ਵੀ ਹੋ ਜਾਣਗੇ ਵਿਤਕਰਾ ਵੀ ਨਹੀਂ ਰਹੇਗਾ ਮੈਂ ਇਹ ਪੜ ਕੇ ਹੈਰਾਨ ਹੋਇਆ ਇੱਕ ਮੁਸਲਮਾਨ ਨੂੰ ਆਫਿਸ ਨੂੰ ਈਰਾਨ ਦਾ ਇੱਕ ਸੂਫੀ ਸੰਤ ਹੈ ਕੰਦੇ ਹਾਫਜ਼ਾ ਗਰ ਵਸਲ ਪਾਹੀ ਸੁਲਾ ਕੋ ਨਬਾ ਖਾਸ ਔ ਆਮ ਰਬ ਦਾ ਮਿਲਾਪ ਚਾਹਨਾ ਖੁਦਾ ਦਾ ਵਸਲ ਚਾਹਨਾ ਕਰਲੇ ਸੁਲਾ ਸਾਰਿਆਂ ਆਰੇ ਕਨਾਲ ਸੋਦਾ ਕਰ ਲੈ ਬਾ ਮੁਸਲਮਾ ਅੱਲਾ ਅੱਲਾ ਬਾਹਨ ਉਦਾਰਾਮ ਰਾਮ ਤੇ ਰਸਤੇ ਚ ਕੋਈ ਮੁਸਲਮਾਨ ਮਿਲ ਜਾਈ ਸਲਾਮ ਅਲੈਕਮ ਕਰ ਛੜੀ ਅੱਲਾਹੁ ਕਰ ਛੜੀ ਹਿੰਦੂ ਮਿਲ ਗਏ ਰਾਮ ਰਾਮ ਕਰ ਛੜੀ ਆ ਗੋਦੇ ਮੁਸਲਮਾ ਤੇ ਮੁਸਲਮਾਨ ਤੇ ਕਹਿੰਦੇ ਨੇ ਜਿਹੜਾ ਇਸਲਾਮ ਦੇ ਝੰਡੇ ਥੱਲੇ ਨਹੀਂ ਆਇਆ ਕਾਫਰ ਹੈ ਇਹ ਨਹੀਂ ਕਹਿੰਦਾ ਵਿਕਰੀਆਂ ਦੇ ਚ ਜੀਣ ਵਾਲਾ ਅਜੇ ਮਨੋ जप की मंजिल नहीं छू ये भी मजातरे नहीं रहते मिट जाते भजन व्यापक भी हो सकता है समूहक एक कथा कीर्तन और वाहेगुरु मंत्र का जप भी हो सकता है और व्यक्तिगत भी हो सकता है और व्यक्तिगत लाजमी है जपना से दुष्ट दमन नो हेम कोण चले गया कल्ले कोई भी नहीं जपनासी पांडव नो ओदरी चले गया जेड़ा उत्तराखंड दा पहाड़ है भारत दे करीबन करीबन 90% ऋषि मनि ओठे जप तप करदे और कल्ले है ये कल चाहिए इक ते एकल विच मनुष्य दा अपना मन पूरा सामने आ जांदा है ਅਗਰ ਉਹ ਦੇਖਣ ਵਾਲਾ ਹੋਵੇ ਕੋਈ ਜਪ ਦੀ ਤੜਪ ਰੱਖਣ ਵਾਲਾ ਤੇ ਪਤਾ ਵੀ ਚਲੇਗਾ ਲੋਕੀ ਸਤਸੰਗੀ ਕਹਿੰਦੇ ਨੇ ਅੰਦਰ ਤੇ ਬੜਾ ਕੁਸੰਗ ਚੱਲਦਾ ਲੋਕੀ ਤੇ ਕਹਿੰਦੇ ਨੇ ਬੜਾ ਦਾਨੀ ਹੈ ਅੰਦਰ ਤੇ ਬੜੀ ਬੇਈਮਾਨੀ ਚੱਲਦੀ ਹੈ ਲੋਕੀ ਆਪਣੇ ਮਨ ਕਿੱਥੇ ਦੇਖਦੇ ਨੇ ਕੌਣ ਦੇਖਦੇ ਨੇ ਕਿ ਕਾਂਤ ਦੇ ਇਸ ਵਾਸਤੇ ਲੋੜ ਹੈ ਦੂਜਿਆਂ ਨੂੰ ਛੱਡ ਆਪਣੇ ਆਪ ਨੂੰ ਵੇਖ ਇਹ ਹੋ ਮਨ ਆਰ ਸੀ ਕੋਈ ਗੁਰਮੁਖ ਦੇਖ ਫਿਰ ਅੰਦਰ ਜੋ ਸਾਰਾ ਅਨਰਥ ਦਿਖਾਈ ਦਿੰਦਾ ਹੈ ਹੁਣ ਇਹਨੋਂ ਦੂਰ ਦੂਰ ਕਿਵੇਂ ਕਰੀਏ ਅਸ਼ੁੱਧ ਵਿਚਾਰ ਸ਼ੁੱਧ ਵਿਚਾਰਾਂ ਨਾਲ ਹੀ ਦੂਰ ਹੋਣਗੇ ਚੰਗੇ ਵਿਚਾਰ ਮਨ ਦੀ ਸ਼ੁੱਧੀ ਹੈ ਚੰਗੀ ਸੋਚ ਨੇ ਮਨ ਦੀ ਸ਼ੁੱਧੀ ਇਹ ਸਵਾਸਤੇ ਇਕਾਂਤ لازਮੀ ਹੈ ਭਾਵੇਂ ਗੁਰੂ ਸਾਹਿਬ ਨੇ ਇੱਕ ਦਲੀਲ ਦਿੱਤੀ ਮੈਂ ਦਿੰਦਾ ਨਹੀਂ ਹੁੰਦਾ ਪਰ ਸਾਹਮਣੇ ਆ ਗਈ ਹੈ ਪੁੱਤ ਜੜੇ ਵਣ ਕੋਠੜੀ ਕੁੜਾਵਾ ਮਾਣਾ ਸੰਭਾਵ ਹੋ ਜਾਣਾ ਇੱਕ ਇਸਤਰੀ ਨੇ ਆਪਣੇ ਤਨ ਦੇ ਚੋਂ ਕਿਸੇ ਹੋਰ ਧੰਨ ਨੂੰ ਜਨਮ ਦੇਣਾ ਸੜਕ ਤੇ ਨਹੀਂ ਦਿੰਦੀ। ਪੁੱਤ ਜਣੇ ਵਣ ਕੋਠੜੇ ਪਾਈ ਗੁਰਦਾਸ ਜੀ ਦੀ ਵਾਰ ਹੈ। ਇੱਕ ਜੀਵਨ ਦੇ ਚੋਂ ਕਿਸੇ ਦੂਸਰੇ ਜੀਵਨ ਨੂੰ ਜਨਮ ਦੇਣਾ ਸਰੇ ਆਮ ਨਹੀਂ ਬਾਜ਼ਾਰ ਵਿੱਚ ਨਹੀਂ। ਇਕੱਠ ਦੇ ਚ ਨੇ। ਕੀ ਕਹਤ ਦੇਤਸ ਪੁਰਾਣੇ ਜ਼ਮਾਨੇ ਚ ਕੋਈ ਲੋੜ ਤੇ ਕਦਦਾਈ ਹੋਈ ਅੱਜ ਕਲ੍ਹ ਹੋਈ ਤਾਂ ਕੋਈ ਕਦ ਚਲੋ ਲੇਡੀ ਡਾਕਟਰ ਹੋ ਗਈ ਨਰਸ ਹੋ ਗਈ ਅਕਸਰ ਦੇ ਹੱਥ ਦੇ ਤੇ ਇਹ ਵੀ ਨਹੀਂ ਹੁੰਦਾ ਆਪਣੀ ਮਨ ਦੇ ਚੋਂ ਪ੍ਰਮਾਤਮਾ ਨੂੰ ਜਨਮ ਦੇਣਾ ਦੂਜੇ ਦਾ ਹੋਣਾ ਵਿਗਨਕਾਰੀ ਵੀ ਹੋ ਸਕਦਾ ਸੰਕੋਚ ਪੈਦਾ ਕਰ ਦੇਗਾ ਜਿਵੇਂ ਇਸਤਰੀ ਦੇ ਅੰਦਰ ਸੰਕੋਚ ਪੈਦਾ ਹੋ ਸਕਦੀ ਅਗਰ ਬੁਥੇਰੇ ਲੋਕ ਖੜੇ ਹੋਣ ਤੇ ਕਿਸ ਨੇ ਜਨਮ ਦੇਇਆ ਸੰਕੋਚ ਪੈਦਾ ਹੋਵੇਗਾ ਇਹ ਉਦਾਹਰਣ ਮੈਂ ਦਿੰਦਾ ਨਹੀਂ ਹੁੰਦਾ ਪਰ ਕਿਉਂਕਿ ਭਾਇ ਗੁਰਦਾਸ ਜੀ ਦਾ ਮੈਂ ਤੁਹਾਡੇ ਸਾਹਮਣੇ ਰੱਖਦਾ ਕਿਉਂਕਿ ਇਹ ਰੈਸਲੀਗ ਤੋਂ ਨਾ ਸਮਝ ਲੈਣਾ ਪੁੱਤ ਜਣੇ ਵਣ ਕੋਠੜੀ ਇਹ ਗੋਪਤ ਕੋਠੜੀ ਇਹ ਜਨਮ ਦਿੰਦੀ ਹੈ ਬੱਚੇ ਨੂੰ ਸੜਕ ਤੇ ਨਹੀਂ ਦਿੰਦੀ ਬਾਜ਼ਾਰ ਵਿੱਚ ਨਹੀਂ ਦਿੰਦੀ ਇੱਕ ਜੀਵਨ ਦੇ ਚੋਂ ਕਿਸੇ ਹੋਰ ਜੀਵਨ ਨੂੰ ਜਨਮ ਦੇਣਾ ਹੈ ਇੱਕ ਤਾਂ ਮੁਤਾਰੀਕ ਕੋਠੜੀ ਦੇ ਬਾਜ਼ਾਰ ਵਿੱਚ ਨਹੀਂ ਇਸ ਸਰੀਰ ਦੇ ਚੋਂ ਜਦ ਪਰਮ ਚੇਤਨਾ ਦਾ ਜਨਮ ਹੁੰਦਾ ਹੈ ਪਰਮਾਤਮਾ ਦਾ ਜਨਮ ਹੁੰਦਾ ਹੈ ਇਹ ਮਨ ਜਗ ਜੋਤ ਸਰੂਪ ਬਣਦਾ ਹੈ ਇਹਦੀ વાਸਤਵੀਕਾਂਤ ਚਾਹੀਦੀ ਹੈ ਦੂਜੇ ਦਾ ਹੋਣਾ ਵਿਗਨਕਾਰੀ ਹੈ ਵਿਗਨਕਾਰੀ ਹੈ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਭਾਵੇਂ 30 ਸਾਲ ਪੁਰਾਣੀ ਗੱਲ ਹੈ 1 ਸਾਲ ਰਿਹਾ ਹੈ ਸੰਬਲਪੁਰ ਦੇ ਨੇੜੇ ਇੱਕ ਬੁਰਲਾ ਜਿੱਥੇ ਹੀਰਾ ਕੋ ਡੈਮ ਬਣਿਆ ਦਿਨ ਦੇ ਸਮੇਂ ਮਹਾਨਦੀ ਉੱਥੇ ਵਗਦੀ ਹੈ ਮੈਂ ਉੱਥੇ ਚਲਾ ਜਾਂਦਾ ਸੀ ਕਦੀ ਕਦਾਈ ਨਾਲ ਇੱਕ ਪਹਾੜੀ ਸੀ ਉੱਪਰ ਇੱਕ ਛੋਟਾ ਜਿਹਾ ਮੰਦਰ ਸੀ ਗੁੰਮਟੀ ਦੀਆਂ ਜਿਵੇਂ ਬਣਾ ਦੇ ਦਿਨ ਭਾਰਤ ਥਾਂ ਥਾਂ ਤੇ ਗੁੰਮਟੀਆਂ ਬਣੇ ਜਾਂ ਇੱਕ ਦਿਨ ਜਦ ਮੈਂ ਉੱਥੇ ਗਿਆ ਇੱਕ ਸਾਧੂ ਬੈਠਾ ਸੀ ਮੈਨੂੰ ਦੇਖ ਕੇ ਚੀਖ ਨਿਕਲ ਗਈ ਉੱਤੇ ਔਰ ਆਪਣਾ ਸਿਰ ਪੱਥਰਾਂ ਤੇ ਮਾਰਨ ਲੱਗ ਪਿਆ ਮੈਂ ਭੱਜ ਕੇ छुड़ाया ਖੂਨੋ ਖੂਨ ਹੋ ਗਿਆ ਸੀ ਮੈਂ ਕਹਾਂ ਮਿੱਤਰਾ ਮੇਰਾ ਆਵਣਾ ਕੋਈ ਅਪਸ਼ਗਨ ਹੋ ਗਿਆ ਕਹਿਣ ਲਗਾ ਹਾਂ ਮੇਰੀ ਖੇਡ ਬਣ ਰਹੀ ਸੀ ਤੂੰ ਆ ਗਿਆ ਮੇਰੀ ਤੇ ਕੁਝ ਖੇਡ ਬਣ ਰਹੀ ਸੀ ਕਿਤਨੇ ਸਾਲ ਹੋ ਗਏ ਮੈਂ ਖਪਦੇ ਆ ਖਪਦੇ ਅੱਜ ਖੇਡ ਬਣ ਰਹੀ ਸੀ ਤੈਨੂੰ ਪਤਾ ਨਹੀਂ ਕਲ ਜੁਗ ਬਣਾ ਕੇ ਵੇਚ ਦਿੱਤਾ ਹੈ कहें मैं अब शब्द नहीं कहता विधाते यही मंजूर से पर तेरे नाल मेरी खेड़ बिगड़ गई है अजे तक मैंने बोल याद नहीं उस मैं फिर अपना मथा वे कदमा पर रखे भी मेरे को गलती होगी माफ कर गई है गलती बोल हो गई ਮੈਨੂੰ ਵੀ ਨਹੀਂ ਪਤਾ ਸੀ ਤੇਰੀ ਇਸ ਤਰ੍ਹਾਂ ਦੀ ਕੋਈ ਖੇਡ ਬਣ ਰਹੀ ਸੀ ਤੇ ਮੈਂ ਆ ਗਿਆ ਮੇਰੀ ਆਮਗ ਕਦਮਾਂ ਦੀ ਆਹਟ ਪਥਰਾਂ ਦੇ ਚੋਂ ਲੰਘ ਕੇ ਮੈਂ ਜਾ ਰਿਹਾ ਸੀ ਰਸਤਾ ਪਥਰੇਲਾ ਕਹਿੰਦੀ ਤੇਰੀ ਆਹਟ ਨੇ ਤੇਰੇ ਦ੍ਰਿਸ਼ ਨੇ ਤੇਰੇ ਸਰੀਰ ਦੇ ਆਣ ਨਾਲ ਜੋ ਇਥੇ ਵਾਈਬ੍ਰੇਸ਼ਨ ਤਰੰਗਾਂ ਬਣੀਆਂ ਮੇਰੀ ਖੇਡ ਵਿਗੜ ਗਈ ਕਿਤਨੇ ਸਾਲ ਹੋ ਗਏ ਮੈਨੂੰ ਉਡੀਕ ਕਰਦੇ ਆਂ ਅੱਗ ਬਨਣ ਲੱਗੀ ਸੀ ਫਿਰ ਮੈਂ ਹੁਣ ਅਰਚ ਕਰਾਂ ਗੁਰੂ ਅਰਜਨ ਦੇਵ ਜੀ ਦਾ ਇੱਕ ਬੋਲ ਸੁਣਾ ਕੇ ਮੈਂ ਸਮਾਪਤੀ ਵੀ ਕਰਾਂ ਵਿਸ਼ਾ ਭਾਵੇਂ ਇਹਨੋਂ ਬੋਲਦੇ ਜਾਈਏ ਬੋਲਦੇ ਜਾਈਏ ਗਲ ਮੁਕਤੀ ਤੇ ਹੈ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ ਪਰਮਾਤਮਾਉਂ ਦੇ ਲਈ ਅੰਤਿਸ਼ ਕਰਨ ਦੀ ਸੇਜਾ ਵਿਛਾਈ ਸੀ ਸਰਗਾ ਨਾਲ ਪਿਆਰ ਨਾਲ ਗੁਣਾ ਨਾਲ ਵਿਛਾਈ ਸੀ सेज बिछाई कंत को किया हव सिंगार इति मंजना समावनी जे गल पैराहार कोई शरदालू आया होना जरूर आप दी ज्ञात ली अर्ज करा टैगोर ए दो पंक्तियां पढ़ के रोठदा सी कहता है इश्क दी दुनिया च प्यार दी दुनिया च इतनी बारीक गल किसी ने नहीं आखी जितनी गुरु अर्जुन देव जी ने कह दी थी ਵੇਜੇ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ ਇਤੀ ਮੰਜ ਨ ਸਲਾਵ ਨਹੀਂ ਜੇ ਗਲ ਪੈਰਾ ਹਾਰ ਵੀ ਸਾਡੀ ਖੇਡ ਬਣ ਰਹੀ ਸੀ ਕੋਈ ਗੱਲ ਬਣ ਰਹੀ ਸੀ ਤੂੰ ਗੱਲੇ ਚ ਹਾਰ ਪਾ ਦਿੱਤਾ ਇਹ ਦੀਵਾਰ ਬਣ ਗਏ ਹਾਰ ਦੀਵਾਰ ਬਣ ਗਏ ਗਲ ਵਖੜੀ ਤੇ ਲਗੇ ਸੀ ਗਲੇ ਨਾਲ ਗਲੇ ਤੇ ਮਿਲੇ ਪਰ ਤੇਰਾ ਹਾਰ ਦੀਵਾਰ ਬਣ ਗਏ ਜੋ ਗੁਰ ਕਹਿੰਦੇ ਨੇ ਸਨ ਪਿਆਰ ਦੀ ਦੁਨੀਆ ਇਤਨੀ ਬਾਰੀਕ ਗੱਲ ਅਜੇ ਤੱਕ ਕਿਸੇ ਨੇ ਨਹੀਂ ਆਖੀ ਜੋ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਬਾਦਿ ਕਿਧਰੇ ਪੰਕਤੀਆਂ ਮੇਰੇ ਸਾਹਮਣੇ ਆਈਆਂ ਸਾਨੂੰ ਸਾਧੂ ਦੀ ਤਾੜਨਾ ਤੋਂ ਬਾ ਮੈਂ ਕਿ ਠੀਕ ਕਹਿੰਦਾ ਸੀ ਮੇਰਾ ਜਾਣਾ ਦੀਵਾਰ ਬਣ ਗਿਆ ਜਪ ਕਰਨਿਆਂ ਕੁਛ ਨਾ ਕੁਝ ਘਟਨਾਵਾਂ ਘਟ ਸਕਦੀਆਂ ਨੇ ਦੂਜੇ ਦਾ ਹੋਣਾ ਵਿਗਨਕਾਰੀ ਹੁੰਦਾ ਮੈਂ ਜਿਨ੍ਹਾਂ ਨਾਲ ਗੁਰਬਾਣੀ ਵਿਆਕਰਣ ਪੜਦਾ ਰਿਆਂ ਗੁਰਬਾਣੀ ਗ੍ਰਾਮਣ ਬਾਬਾ ਬਲਵੰਤ ਸਿੰਘ ਬੜੇ ਮਸ਼ਹੂਰ ਸਨ ਪੜਾਉਣ ਦੇ ਉਪਸਤਾਦ ਸਨ ਤੇ ਕਥਾ ਵੀ ਕਰਦੇ ਸਨ ਮੈਨੂੰ ਕਹਿਣ ਲੱਗੇ ਇਸ ਤਰ੍ਹਾਂ ਦੇ ਬੰਦੇ ਦੇ ਨੇੜੇ ਕਦੀ ਨਾ ਜਾਇਂ ਪੁੱਠੇੜ ਬਣਦੀ ਦੇਖੇਂ ਅਗਰ ਉਸ ਦੇ ਮੂੰਹੋਂ ਕੋਈ ਸ਼ਬਦ ਲੱਗ ਗਿਆ ਤੇ ਹੋ ਜਾਏਗਾ ਉਹ ਸਰਾਪ ਸਮਝ ਲੈਗੇ ਤੈਨੂੰ ਲੱਗ ਜਾਏਗਾ ਉਹਨੇ ਮੇਰਾ ਕਿਧਰੇ ਸ਼ੌਕ ਦੇਖ ਲਿਆ ਸੀ ਬਈ ਉਹ ਜੀਆਂ ਦੇ ਬੰਦਿਆਂ ਦੀ ਮੈਂ ਟੋਲੇ ਚ ਰਹਿਣਾ ਤੇ ਚਲਾ ਵੀ ਜਾਣਾ ਲੈਗ ਨਾ ਜਾਇਆ ਕਰੇ ਜਦ ਕੋਈ ਖੇਡ ਬਣ ਰਹੀ ਹੋਵੇ ਨਾ ਜਾਏਂ ਅਗਰ ਉਹਦੇ ਮੂੰਹੋਂ ਕੋਈ ਆਪ ਸ਼ਬਦ ਨਿਕਲ ਗਿਆ ਤਾਂ ਲੱਗ ਜਾਏਗਾ ਉਤੇ ਹੋ ਜਾਏਗਾ ਉਸ ਦਿਨ ਤੋਂ ਬਾਅਦ ਫਿਰ ਮੈਂ ਥੋੜਾ ਜਿਹਾ ਭੈਭੀਤ ਵੀ ਹੋ ਗਿਆ ਔਰ ਦੁਨੀਆ ਚ ਇਸ ਤਰ੍ਹਾਂ ਦੀ ਖੇਡ ਬਣਦੇ ਮੈਂ ਦੇਖਦਾ ਬਣਦੀ ਹੈ ਕਈਆਂ ਐਸੀ ਖੇਡ ਨਹੀਂ ਇਹ ਗੱਲ ਵੱਖਰੀ ਹੈ ਕਿ ਹਰ ਮੁਲਕ ਦੇ ਚ ਇਸ ਤਰ੍ਹਾਂ ਦੇ ਬੰਦੇ ਨਹੀਂ ਹੁੰਦੇ ਹਰ ਸ਼ਹਿਰ ਦੇ ਚ ਨਹੀਂ ਆਉਂਦੇ ਫਿਰ ਵੀ ਹੁੰਦੇ ਨੇ ਹਰ ਜੰਗਲ ਵਿੱਚ ਚੰਦਨ ਨਹੀਂ ਆਉਂਦਾ ਫਿਰ ਵੀ ਹੁੰਦਾ ਕਿਦਰੇ ਹੁੰਦਾ ਹਰ ਜਗ੍ਹਾ ਕੇਸਰ ਨਹੀਂ ਪੈਦਾ ਹੁੰਦਾ ਫਿਰ ਵੀ ਪੈਦਾ ਹੁੰਦਾ ਕਿਦਰੇ ਹੁੰਦਾ ਹਰ ਜਗ੍ਹਾ ਭਗਤ ਨਹੀਂ ਹੁੰਦੇ ਫਿਰ ਵੀ ਹੁੰਦੇ ਨੇ ਕਿਦਰੇ ਹੁੰਦੇ ਜੁਗੜੀਆਂ ਆਈਆਂ ਆਤਮਾਵਾਂ ਹੁੰਦੀਆਂ ਰੱਬ ਨਾਲ ਭੇਜੀਆਂ ਹੋਈਆਂ ਆਤਮਾਵਾਂ ਹੁੰਦੀਆਂ ਨੇ ਸਿੱਖਣ ਵਾਸਤੇ ਕੋਈ ਮਾੜੀ ਗੱਲ ਨਹੀਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਲਈਏ ਕਿਉਂਕਿ ਕਈ ਵਾਰ ਦਾਸ ਨੂੰ ਕਈ ਕਹਿ ਲੈਣ ਮੈਂ ਵੀ ਸੰਗਤ ਇਸ ਕਹਿ ਦੇਣਾ ਇਹ ਕਰਿਆ ਕਰੋ ਪਰ ਕਲਿਆ ਕਰਿਆ ਕਈ ਇਤਨੀ ਗੱਲ ਕਹਿੰਦਾ ਕਿ ਮੈਂ ਸੰਗਤੇ ਚ ਹੀ ਹੁੰਨਾ ਆ। ਆਹ ਲੋਕ ਸੰਗਤੇ ਚ ਬੈਠ ਕੇ ਕਰੇ ਹੈ ਸਰ ਵਾਹਿਗੁਰੂ ਦਾ ਜਪ ਤਾਂ ਕੋਈ ਹਰ ਜਲੇ। ਕੋਈ ਹਰ ਜਲੇ। ਫਿਰ ਜੇ ਹੁਣ ਉਹਦੇ ਵਿੱਚ ਲੰਬੀਆਂ ਛੋੜੀਆਂ ਗੱਲਾਂ ਜੋੜ ਲਈਏ ਇਹ ਅਵਸਥਾ ਬਣੇਗੀ ਇਹ ਬਣੇਗੀ ਇਹ ਬਣੇਗੀ ਸਾਰਿਆਂ ਦੀ ਇੱਕ ਜੈਸੀ ਨਹੀਂ ਬਣੇਗੀ।